ਕੀਤਾ ਜਾ ਰਿਹਾ ਜੀ।
ਮੈਂ ਰਣਬੀਰ ਸਿੰਘ ਦੁੱਗਰੀ, ਜ਼ੋਨ ਤੇਜਾ ਸਿੰਘ ਸੁਤੰਤਰ ਦਾ ਸਾਬਕਾ ਪ੍ਰਧਾਨ। ਅੱਜ ਅਸੀਂ ਕਲਾਨੌਰ ਦੇ ਵਿੱਚ ਇਹ ਜਿਹੜਾ ਜੀ20 ਸਮਾਗਮ ਹੋ ਰਿਹਾ ਵਾ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਮੋਦੀ ਸਰਕਾਰ ਦਾ ਪੁਤਲਾ ਫੂਕਣ ਡਏ ਆ। ਪਿੱਛੇ ਵੀ ਇਹਨਾਂ ਜੀ20 ਅੰਮ੍ਰਿਤਸਰ ਕੀਤਾ ਸੀ, ਉਦੋਂ ਵੀ ਅਸੀਂ ਪੂਰਾ ਆਪਣਾ ਤਨੋਂ ਮਨੋਂ ਜ਼ੋਰ ਲਾ ਕੇ ਇਹਨਾਂ ਦਾ ਵਿਰੋਧ ਕੀਤਾ। ਹੁਣ ਵੀ ਵਿਰੋਧ ਕਰ ਰਹੇ ਆ, ਕਿਉਂਕਿ ਇਹ ਜੋ ਕੁਝ ਵੀ ਕਰਨ ਡਏ ਨੇ, ਇਹ ਅਸਲ 'ਚ ਕਿਸਾਨੀ ਨੂੰ ਮਾਰਨ ਦੀਆਂ ਯੋਜਨਾਵਾਂ ਘੜਨ ਡਏ ਆ। ਗਰੀਬ ਲੋਕਾਂ ਨੂੰ ਖਤਮ ਕਿਸ ਤਰ੍ਹਾਂ ਕਰਨਾ, ਇਹਨਾਂ ਦੀ ਇਹੋ ਹੀ ਇਹਨਾਂ ਦਾ ਇਰਾਦਾ ਵਾ। ਹੋਰ ਅੱਜ ਤੱਕ ਸਾਡੇ ਹਿਸਾਬ ਨਾਲ ਇਹਨਾਂ ਕਿਸੇ ਨੂੰ ਕੁਛ ਨਹੀਂ ਦਿੱਤਾ, ਸਿਰਫ ਆਪਣੇ ਘਰ ਭਰੇ ਹੋਣਗੇ ਇਹਨਾਂ ਲੋਕਾਂ ਨੇ। ਸੋ ਅਸੀਂ ਅੱਜ ਫੇਰ ਇਹਦਾ ਵਿਰੋਧ ਕਰ ਰਹੇ ਹਾਂ ਵੀ ਇਹ ਜੀ20 ਜਿਹੜਾ ਇਹਨੂੰ ਬੰਦ ਕਰੋ। ਲੋਕਾਂ ਪੰਜਾਬ ਦੇ ਵਿੱਚ ਇੰਨਾ ਹੜ੍ਹ, ਇੰਨਾ ਹਾਹਾਕਾਰ ਮਚਿਆ ਪਿਆ, ਹੜ੍ਹਾਂ ਨੇ ਇੰਨੀ ਬੁਰੀ ਹਾਲਤ ਕੀਤੀ ਹੈ ਲੋਕਾਂ ਦੀ, ਜਿਹਦੀ ਮਦਦ ਰਾਤੀ ਅਸੀਂ ਖਬਰਾਂ ਸੁਣ ਰਹੇ ਹਾਂ ਵੀ ਐਸਪੀ ਓਬਰਾਏ 4000 ਘਰ ਦਾ ਉਹਨੇ ਜੁੰਮਾ ਲਿਆ ਵੀ ਮੈਂ ਉਹਨਾਂ ਨੂੰ ਤਿਆਰ ਕਰਕੇ ਦੇਵਾਂਗਾ। 4000 ਮਕਾਨ ਉਸ ਬੰਦੇ ਨੇ ਬਣਾ ਕੇ ਦੇਣੇ ਆ, ਜਦ ਕਿ ਸਰਕਾਰਾਂ ਅਜੇ ਤੱਕ ਕਿਸੇ ਦੀ ਖਬਰ ਨਹੀਂ ਲਈ ਸਰਕਾਰਾਂ ਨੇ ਵੀ ਕੀ ਬਣ ਰਿਹਾ, ਲੋਕ ਕਿੱਥੇ ਰਹਿ ਰਹੇ ਨੇ। ਲੋਕ ਬਾਹਰ ਰਹਿ ਰਹੇ ਆ, ਲੋਕ ਨੰਗੇ ਰਹਿ ਰਹੇ ਆ, ਲੋਕ ਅਸਮਾਨ ਦੀ ਛੱਤ ਥੱਲੇ ਰਹਿ ਰਹੇ ਆ, ਕਿਸੇ ਨੇ ਨਹੀਂ ਲਿਆ ਪਤਾ। ਭਾਵੇਂ ਭਗਵੰਤ ਮਾਨ 100 ਟਾਰਾ ਮਾਰਦਾ ਸੀ ਵੀ ਮੈਂ ਕੁਕੜੀ ਦਾ ਵੀ ਦੇ ਦਿਆਂਗਾ, ਮੈਂ ਬੱਕਰੀ ਦਾ ਵੀ ਮੁਆਵਜ਼ਾ ਦੇ ਦਿਆਂਗਾ, ਪਰ ਅਜੇ ਤੱਕ ਗਰਾਊਂਡ ਤੇ ਅਜੇ ਤੱਕ ਕੁਛ ਨਹੀਂ ਹੋਇਆ। ਸੋ ਅਸੀਂ ਪੂਰੇ ਜ਼ੋਰ ਨਾਲ ਇਸ ਚੀਜ਼ ਦਾ ਵਿਰੋਧ ਕਰਾਂਗੇ ਜਿਹੜਾ ਜੀ20 ਬਣਾਉਣ ਡਏ ਆ, ਉਹ ਸਮਾਗਮ ਜਿਹੜਾ ਕਰਨ ਡਏ ਆ, ਉਹ ਸਿਰਫ ਤੇ ਸਿਰਫ ਕਿਸਾਨਾਂ ਨੂੰ ਕਿਸ ਤਰ੍ਹਾਂ ਖਤਮ ਕਰਨਾ, ਕਿਸਾਨੀ ਕਿਸ ਤਰ੍ਹਾਂ ਖਤਮ ਕਰਨੀ ਆ, ਇਹੋ ਹੀ ਯੋਜਨਾਵਾਂ ਘੜਨ ਡਏ ਆ। ਕਿਸੇ ਦੇ ਹੱਕ ਦੇ ਵਿੱਚ ਕੋਈ ਚੰਗਾ ਫੈਸਲਾ ਨਹੀਂ ਇਹਨਾਂ ਲੋਕਾਂ ਨੇ ਲੈਣਾ, ਕਿਉਂਕਿ ਇਹ ਵੱਡੇ ਲੋਕ ਨੇ, ਇਹ ਉਹਨਾਂ ਵੱਡੀਆਂ ਕੰਪਨੀਆਂ ਦੇ ਮਾਲਕਾਂ ਦੇ ਨਾਲ ਇਹਨਾਂ ਦੇ ਤਅੱਲੁਕਾਤ ਆ, ਜਿਹੜੇ ਇਸ ਮੁਲਕ ਨੂੰ ਲੁੱਟਣ ਡਏ ਆ ਤੇ ਆਪਣਾ ਘਰ ਭਰਨ ਡਏ ਆ। ਵਾਹਿਗੁਰੂ ਜੀ ਕਾ ਖਾਲਸਾ।
ਕਿਹੜੀ ਜਥੇਬੰਦੀ ਕੀਤਾ ਜਾ ਰਿਹਾ ਜੀ?
ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਸੁਖਵਿੰਦਰ ਸਿੰਘ ਸਭਰਾ ਸਾਡੇ ਅੱਜ ਕੱਲ੍ਹ ਪ੍ਰਧਾਨ ਨੇ, ਸਰਦਾਰ ਸੁਖਵਿੰਦਰ ਸਿੰਘ ਸਭਰਾ ਜੀ। ਇਸ ਤੋਂ ਪਹਿਲਾਂ ਸਾਡੇ ਸਤਨਾਮ ਸਿੰਘ ਪੰਨੂ ਹੁਣੀ ਸੀਗੇ, ਆਪਣੇ ਪੰਧੇਰ ਸਾਹਿਬ ਹੁਣੀ ਸੀਗੇ। ਇਹ ਸਾਰੇ ਹੀ ਵੱਡੀ ਜਿੰਨੀ ਸਾਡੀ ਗੈਲਰੀ ਟੀਮ ਸੀ, ਉਹ ਸਾਰੀ ਪਿੱਛੇ ਚੱਲ ਗਈ ਆ। ਨਵੇਂ ਉਹਨਾਂ ਨੌਜਵਾਨ ਮੁੰਡੇ ਅਗਾੜੀ ਲਿਆਂਦੇ ਆ। ਤਾਂ ਇਹ ਵੀ ਇੱਕ ਉਹਨਾਂ ਬਹੁਤ ਵਧੀਆ ਉਪਰਾਲਾ ਕੀਤਾ ਤਾਂ ਕਿ ਲੋਕਾਂ ਨੂੰ ਇਹ ਹੋ ਜੇ ਵੀ ਇਹ ਕਿਸੇ ਦੇ ਪਿਓ ਦੀ ਕੁਰਸੀ ਨਹੀਂ ਗੀ, ਇਹ ਜਿਹੜਾ ਬੰਦਾ ਕੰਮ ਕਰੇਗਾ ਉਹ ਇੱਥੇ ਅਗਾੜੀ ਜਾਏਗਾ, ਉਹ ਅਗਾੜੀ ਲੱਗੇਗਾ।
ਇੱਕ ਪਾਸੇ ਤੁਸੀਂ ਸੰਘਰਸ਼ ਕਰਦੇ ਪਏ, ਦੂਜੇ ਪਾਸੇ ਅਡਾਨੀਆਂ ਨੂੰ ਜ਼ਮੀਨ ਦੇ ਰਹੇ, ਕਿਸਾਨ ਦੇ ਰਹੇ ਨੇ ਸੈਲੋ ਬਣਾਉਣ ਵਾਸਤੇ।
ਕਾਮਰੇਡਾਂ ਦਿੱਤੀ ਹੈ ਜੀ ਇੱਥੇ 10 ਕਿੱਲੇ।
ਵੇਖੋ, ਇਹ ਦੁਨੀਆ ਸਾਜੀ ਨਹੀਂ ਗਈ, ਬਾਬੇ ਨਾਨਕ ਨੇ ਬੜਾ ਜ਼ੋਰ ਲਾਇਆ, ਨਹੀਂ ਸਾਡੀ ਕਹਿੰਦੀ ਸਾਡੀ ਪੂਰੀ ਕੋਸ਼ਿਸ਼ ਆ। ਅਸੀਂ ਜਿਹੜਾ ਆ ਵੱਡਾ ਹਾਈਵੇ ਬਣ ਰਹੇ ਨੇ, ਅਸੀਂ ਉਹਨਾਂ ਦੇ ਵਿਰੋਧ 'ਚ ਖਲੋਤੇ ਆ, ਉਹ ਡੱਕ ਕੇ ਖਲੋਤੇ ਆ ਵੀ ਲੋਕਾਂ ਨੂੰ ਇੱਕੋ ਜਿਹਾ ਮੁਆਵਜ਼ਾ ਦਿਓ। ਹੁਣ ਵਿੱਚੋਂ ਵਿੱਚੋਂ ਕੋਈ ਬੰਦੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਜਾਣ ਤੇ ਉਹਨਾਂ ਵਾਸਤੇ ਮਾੜੀ ਗੱਲ ਆ। ਉਹ ਅਸਲ 'ਚ ਫਿਰ ਕਿਸਾਨ ਹੈ ਨਹੀਂ, ਉਹਨਾਂ ਨੂੰ ਆਪਣੇ ਢਿੱਡ ਦਾ ਹੀ ਆ। ਅਸੀਂ ਕਿਸਾਨੀ ਦੇ ਲੜਨ ਡਏ ਆ, ਅਸੀਂ ਕਿਸਾਨੀ ਨੂੰ ਬਚਾਉਣਾ ਵਾ ਜਿਸ ਤਰ੍ਹਾਂ ਵੀ ਸਾਡਾ ਹੋ ਸਕੇ, ਭਾਵੇਂ ਕਿਸਾਨ ਕੋਈ 1 ਕਿੱਲੇ ਦਾ, ਭਾਵੇਂ 2 ਕਿੱਲੇ ਦਾ, ਭਾਵੇਂ 50 ਕਿੱਲੇ ਦਾ, ਅਸੀਂ ਉਹਨਾਂ ਦੀ ਜਿਣਸ ਦਾ ਪੂਰਾ ਭਾਅ ਸਰਕਾਰ ਕੋਲ ਲੈਣਾ ਚਾਹੁੰਦੇ ਆ, ਜਿੰਨਾ ਕਿ ਬਣਦਾ। ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ। ਐਵੇਂ ਕਹੀ ਜਾਂਦੇ ਅਸੀਂ ਕਰਤੀ ਆ, ਜਦ ਕਿ ਕੁਛ ਨਹੀਂ ਕੀਤਾ ਇਹਨਾਂ ਨੇ। ਆ ਹੁਣੇ ਇੱਕ ਕਿਸਾਨ ਡਿਆ ਇਹ ਗੱਲ ਕਰਨ ਵੀ ਆਂਦੇ ਵੀ ਕਰਜ਼ਾ ਮਾਫ ਹੋ ਗਿਆ। ਕਿਹਦਾ ਹੋਇਆ ਕਰਜ਼ਾ ਮਾਫ? ਕੋਈ ਦੱਸੇ ਆਣ ਕੇ। ਸਗੋਂ ਲੋਕਾਂ ਦੇ ਉਲਟਾ ਲੋਕ ਡੱਕੇ ਗਏ, ਲੋਕਾਂ ਨੇ ਵਿਆਜ ਵੀ ਨਹੀਂ ਤਾਰੇ, ਉਹ ਦੂਣੀਆਂ ਦੂਣੀਆਂ ਲਿਮਟਾਂ ਬਣ ਗਈਆਂ, ਸਗੋਂ ਲੋਕ ਪਰੇਸ਼ਾਨ ਹੋ ਗਏ ਨੇ। ਇਹ ਸਰਕਾਰਾਂ ਨੇ ਬੇੜਾ ਗਰਕ ਕਰਤਾ ਵਾ। ਇਹ ਕਿਸਾਨੀ ਦਾ ਵੀ ਕਰਨ ਰਹੇ ਨੇ, ਇਹ ਮਜ਼ਦੂਰਾਂ ਦਾ ਵੀ ਨਾਲ ਹੀ ਹੋਣ ਡਿਆ, ਵਿਚਾਰੇ ਗਰੀਬ ਲੋਕਾਂ ਦਾ ਇਹਨਾਂ ਵਾਸਤੇ।